ਪੂਰੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। Muktsar ਦੀ ਗੱਲ ਕਰੀਏ ਤਾਂ Muktsar ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਇਸ ਬਾਰਿਸ਼ ਨੇ ਅ, ਬੀਤੀ ਰਾਤ ਇੱਕ ਗਰੀਬ ਕਿਸਾਨ ਦਾ ਕਾਫੀ ਨੁਕਸਾਨ ਕਰ ਦਿੱਤਾ ਹੈਗਾ। ਤਸਵੀਰਾਂ Muktsar ਦੇ ਪਿੰਡ ਝੰਬੇਲਵਾਲੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਇਹ ਛੋਟੇ ਕਿਸਾਨ ਦਾ ਜਿਹੜਾ ਘਰ ਹੈਗਾ, ਜਿਹੜਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਬੀਤੀ ਰਾਤ ਲਗਾਤਾਰ ਜਿਹੜੀ ਬਾਰਿਸ਼ ਪਈ ਹੈਗੀ ਆ, ਬਾਰਿਸ਼ ਪੈਣ ਦੇ ਕਾਰਨ ਜਿਹੜਾ ਬੱਕਰੀਆਂ ਵਾਲਾ ਜਿਹੜਾ ਵਾੜਾ ਬਣਾਇਆ ਹੋਇਆ ਸੀ, ਉਸ ਦਾ ਜਿਹੜਾ ਸ਼ੈੱਡ ਆ ਉਹ ਡਿੱਗ ਜਾਂਦਾ ਹੈਗਾ ਔਰ ਜਿਹੜਾ ਬੱਕਰੀਆਂ ਇੱਥੇ ਬੰਨੀਆਂ ਹੋਈਆਂ ਸੀਗੀਆਂ ਕਿਸਾਨ ਨੇ, ਤਾਂ ਉਹ ਬੱਕਰੀਆਂ ਹੇਠ ਆ ਜਾਂਦੀਆਂ ਹੈਗੀਆਂ ਇਹ ਜਿਹੜੀ ਕੰਧ ਦਾ ਸ਼ੈੱਡ ਦੇ ਥੱਲੇ। ਔਰ ਦੱਸ ਦਈਏ ਕਿ ਇਸ ਦੇ ਨਾਲ ਵੀਹ ਤੋਂ ਪੱਚੀ ਬੱਕਰੀਆਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ ਔਰ ਕਈ ਬੱਕਰੀਆਂ ਨੇ ਜਿਹੜੀਆਂ ਜ਼ਖਮੀ ਹੋਈਆਂ ਨੇ ਔਰ ਕਾਫੀ ਨੁਕਸਾਨ ਆ ਜਿਹੜਾ ਕਿਸਾਨ ਦਾ ਹੋਇਆ ਹੈਗਾ। ਔਰ ਗੱਲਬਾਤ ਵੀ ਕਿਸਾਨ ਦੇ ਨਾਲ ਕਰਦੇ ਹੈਗੇ ਆ, ਜਿਹੜੇ ਨੁਕਸਾਨ ਕਾਫੀ ਦੱਸਿਆ ਜਾ ਰਿਹਾ ਹੈਗਾ। ਬਾਈ ਜੀ, ਕੀ ਇਹ ਘਟਨਾ ਕਦੋਂ ਹੋਈ ਸੀਗੀ, ਕਿੰਨਾ ਕੁ ਸਮਾਂ ਸੀਗਾ ਔਰ ਕਿੰਨੀਆਂ ਕੁ ਬੱਕਰੀਆਂ ਦੀ ਜਿਹੜੀ ਡੈਥ ਹੋ ਗਈ ਹੈ?
ਇਹ ਜੀ ਰਾਤ ਦਾ ਸਮਾਂ ਸੀਗਾ ਜੀ ਅੱਠ ਕੁ ਵਜੇ ਦਾ ਜੀ, ਤੇ ਬਾਰਿਸ਼ ਕਾਫੀ ਪੈ ਰਹੀ ਸੀਗੀ ਤੇ ਇੱਕਦਮ ਬੱਕਰੀਆਂ ਇੱਥੇ ਸੀਗੀਆਂ ਜੀ, ਬਸ ਵੀ ਆਹ ਛੱਤ ਇੱਕਦਮ ਡਿੱਗ ਚੁੱਕੀ ਹੈ ਜੀ।
ਹੂੰ। ਹੂੰ। ਹੂੰ।
ਤੇ ਉਦੋਂ ਬਸ ਵੀ ਹੋਕਾ ਦੇਤਾ ਸੀਗਾ ਪਿੰਡ 'ਚ, ਜੋ ਵੀ ਦਬਾ ਦਬ ਜ- ਜਲਦੀ ਤੋਂ ਜਿੰਨੀਆਂ ਕੁ ਨਿਕਲੀਆਂ ਉਨੀਆਂ ਕੁ ਕੱਢ ਲਈਆਂ ਜੀ। ਤੇ ਜ਼ਿਆਦਾ ਬੱਕਰੀਆਂ ਦੀ ਤਾਂ ਡੈਥ ਹੀ ਹੋਈ ਹੈ ਜੀ, ਕਾਫੀ ਮਹਿੰਗੀਆਂ ਸੀਗੀਆਂ ਵੀ ਤਕਰੀਬਨ ਪੱਚੀ ਕੁ ਬੱਕਰੀਆਂ ਦੀ ਡੈਥ ਹੋ ਗਈ ਆ, ਤੋ ਸਾਰੀਆਂ ਹੀ ਤਕਰੀਬਨ ਸੂਣ ਵਾਲੀਆਂ ਸੀਗੀਆਂ ਜੀ। ਹਾਂਜੀ।
ਇਹ ਜਿਨ੍ਹਾਂ ਦੇ ਇਹ ਸੀਗਾ ਹਨਾ, ਅ, ਕੀ ਲੱਗਦੇ ਕੀ ਤੁਹਾਡੇ ਤਾਏ ਜੀ ਸੀਗੇ।
ਹਾਂਜੀ, ਉਹ ਮੇਰੇ ਤਾਇਆ ਜੀ ਆ ਜੀ ਮੇਰੇ। ਹਾਂਜੀ, ਮੇਰੇ ਤਾਇਆ ਜੀ ਆ ਜੀ।
ਉਹ ਬਾਈ ਜੀ ਕੀ ਹੈਗਾ ਨਾ?
ਹਾਂਜੀ ਹਾਂਜੀ।
ਅ, ਬਾਈ ਜੀ, ਕੀ ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਇਹ ਘਟਨਾ ਹੋਈ ਕਿਵੇਂ ਹੈ ਇਹ?
ਘਟਨਾ ਜੀ ਇਹ ਬਾਰਿਸ਼ਾਂ ਕਰਕੇ ਫਿਰ ਜੀ ਹੋਈ ਬਾਰਿਸ਼ਾਂ, ਹਾਂ, ਛੇ ਸੱਤ ਦਿਨ ਹੋ ਗਏ ਲਗਾਤਾਰ ਹੀ ਨਿੱਤ ਹੀ ਆ ਰਿਹਾ ਜੀ ਮੀਂਹ।
ਬਾਰਿਸ਼ ਲਗਾਤਾਰ ਪੈ ਰਹੀ ਸੀ। ਕਾਹਦਾ ਬਣਿਆ ਹੋਇਆ ਸੀ ਬਾਈ ਸ਼ੈੱਡ ਜੇਕਰ?
ਸ਼ੈੱਡ ਜੀ ਇਹ ਚਣਾਈ ਹੋਈ ਸੀ, ਇੱਟਾਂ ਦਾ ਪੱਕਾ, ਉੱਤੇ ਟਾਇਲ ਬੱਤਾ ਪਾਇਆ ਸੀ।
ਹੂੰ।
ਚੰਗਾ ਮਕਾਨ ਸੀ ਕਿ ਪਾਇਆ ਤਾਂ ਸੰਦਾਂ ਵਾਸਤੇ ਸੀ, ਵਧੀਆ ਮਕਾਨ ਪਾਇਆ ਸੀ।
ਠੀਕ ਹੈ। ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਇਹ ਜਦੋਂ ਡਿੱਗਿਆ ਹੈਗਾ?
ਤਾਜ਼ਾ ਜੀ ਅੱਠ ਸਵਾ ਅੱਠ ਬਸ ਇਹਦੇ ਵਿੱਚ ਜੀ, ਸਾਢੇ ਕੁ ਅੱਠ ਵਜੇ ਨੂੰ ਕੰਮ।
ਤੁਸੀਂ ਇੱਥੇ ਹੀ ਸੀ ਉਦੋਂ?
ਹਾਂ ਜੀ ਹਾਂ, ਕੋਲੇ ਸੀ ਬਸ, ਅਸੀਂ ਥੋੜ੍ਹੇ ਰੋਟੀ ਖਾਈ ਜਾਂਦੇ ਸੀ ਜੀ, ਉਦੋਂ ਖੜਕਾ ਹੋਏ ਭੱਜ ਕੇ ਆਏ ਜੀ, ਉਦੋਂ ਨੂੰ ਫਿਰ ਸਾਰੇ ਆਂਢ ਗੁਆਂਢ ਦੇ ਬੰਦੇ ਆ ਗਏ।
ਅ, ਤੁਹਾਡੇ ਸਾਹਮਣੇ ਅੱਖਾਂ ਦੇ ਡਿੱਗ ਗਿਆ?
ਹਾਂ ਜੀ ਹਾਂ, ਬਸ ਉਧਰੋਂ ਅਸੀਂ ਰੋਟੀ ਖਾਈ ਜਾਂਦੇ ਦੂਜਾ ਤੇ ਉਹਨੇ ਨਾਲ ਉਹ ਆਂਢ ਗੁਆਂਢ ਦੇ ਸਾਰੇ ਬੰਦੇ ਆ ਗਏ ਤੇ ਤੇ ਫਿਰ ਹੋਕਾ ਦਵਾਤਾ ਪਿੰਡ ਵਿੱਚ ਜੀ। ਪਿੰਡ ਦੇ ਬੰਦੇ ਬਹੁਤ ਆਏ ਜੀ, ਘੱਟੋ ਘੱਟ ਚਾਰ ਪੰਜ ਸੌ ਬੰਦਾ ਆ ਗਿਆ ਸੀ।
ਤੇ
ਤੇ ਕਿੰਨੇ ਕੁ ਬਚੇ ਉਹਨੇ ਕੁ ਬਚੇ, ਜੋ ਬਚੇ ਵੀ ਉਹਦੇ ਥੱਲੇ ਸੀ ਉਹ ਸੱਟਾਂ ਵਾਲੀਆਂ ਨਿਕਲੀਆਂ, ਜੋ ਬਚੀਆਂ ਆਪਦੀ ਆਪ ਹੀ ਬਚੀਆਂ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ, ਕਿੰਨੀਆਂ ਬੱਕਰੀਆਂ ਦੀ ਡੈਥ ਹੋਈ ਹੈ ਜਿਹੜੀ?
ਨੁਕਸਾਨ ਜੀ ਪੱਚੀ ਬੱਕਰੀਆਂ ਦੀ ਤਾਂ ਡੈਥ ਹੀ ਹੋ ਗਈ ਜੀ। ਕਿਹਦੇ ਵਿੱਚੋਂ ਨੌ ਤੋਂ ਦਸ ਬੱਕਰੀਆਂ, ਕਿਸੇ ਦੀ ਢੂਹੀ ਟੁੱਟੀ ਆ, ਕਿਸੇ ਦੀ ਲੱਤ ਟੁੱਟੀ ਹੈ ਜੀ, ਕਿਸੇ ਦਾ ਸਿੰਗ ਟੁੱਟ ਗਿਆ ਜੀ, ਵਾਹਵਾ ਨੁਕਸਾਨ ਆ ਜੀ। ਉਹ ਵੀ ਨਹੀਂ ਬਹਾਲ ਹੋ ਸਕਦੀਆਂ ਜੀ। ਇਹ ਸਾਰੀਆਂ ਚਾਲੀ ਬਿਆਲੀ ਆ ਗਾ ਕਿਹੜੇ।
ਇਸ
ਜਮਾਂ ਖਤਮ ਨਹੀਂ ਜੀ।
ਇਹ ਸੂਣ ਵਾਲੀਆਂ ਸੀਗੀਆਂ ਬਾਈ?
ਹਾਂ, ਸਾਰੀਆਂ ਬੱਕਰੀਆਂ ਸੂਣ ਵਾਲੀਆਂ ਸੀ।
ਇਹ ਫਿਰ ਅ, ਕੰਮ ਕਦੋਂ ਦੇ ਕਰਦੇ ਹੁੰਦੇ ਸੀ ਤੁਸੀਂ?
ਬੱਕਰੀਆਂ ਦਾ ਕੰਮ ਜੀ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਜੀ ਕਰਦੇ ਸੀ।
ਸਹਾਇਕ ਸਹਾਇਕ ਧੰਦਾ ਸੀ ਹੁਣ?
ਹਾਂ, ਧੰਦਾ ਸੀ ਹਾਂ, ਕੋਈ ਪਹਿਲਾਂ ਖੇਤੀ ਕਰਦੇ ਸੀ ਠੇਕੇ ਠੁਕੇ ਤੇ ਲੈ ਕੇ ਜੀ, ਫਿਰ ਇੱਧਰ ਨੂੰ ਧਿਆਨ ਹੋ ਗਿਆ ਜੀ, ਸਾਰਾ ਪਰਿਵਾਰ ਅਸੀਂ ਬੱਕਰੀਆਂ ਉਨੀ ਹੋ ਗਏ ਸੀ।
ਹੂੰ। ਪੈਲੀ ਆਪਣੀ ਹੁਣ ਕੇ ਠੇਕੇ ਤੇ?
ਬੱਕਰੀਆਂ ਨਹੀਂ, ਪੈਲੀ ਆਪਦੀ ਆ, ਦੋ ਢਾਈ ਕਿੱਲੇ ਪੈਲੀ ਆਪਦੀ ਹੈ ਜੀ। ਹਾਂ ਹਾਂ।
ਯਾਨੀ ਕਿ ਅ, ਰੋਜ਼ਗਾਰ ਜ਼ਿਆਦਾ ਇਸੇ ਤੇ ਚੱਲਦਾ ਸੀਗਾ।
ਇਸੇ ਦੀ ਹਾਂ, ਬਸ ਵਾਹੀ ਦਾ ਖਿਆਲ ਘੱਟ ਸੀ ਜੀ, ਇਹਨਾਂ ਦਾ ਜ਼ਿਆਦਾ ਸੀ।
ਕਿੰਨਾ ਅ, ਨੁਕਸਾਨ ਜੇਕਰ ਗੱਲ ਕਰੀਏ ਵੀ ਕਿੰਨਾ ਕੁ ਹੋ ਗਿਆ ਹੋਣਾ?
ਨੁਕਸਾਨ ਜੀ ਇਹਦਾ ਹਿਸਾਬ ਲਾਇਆ ਸੀ ਜੀ, ਕਿਵੇਂ ਆਪਾਂ ਕੀਮਤ ਪਾਉਣੀ ਨੇ ਬੱਕਰੀ ਦੀ, ਦਸ ਤੋਂ ਬਾਰਾਂ ਲੱਖ ਰੁਪਈਆ ਕੀ ਹਾਂ, ਨੁਕਸਾਨ ਹੈਗਾ ਜੀ।
ਨੁਕਸਾਨ ਹੋ ਗਿਆ।
ਆਖਰ ਜੋ ਸ਼ੈੱਡ ਵੀ ਚੰਗਾ ਸੀ, ਕੋਈ ਐਡਾ ਮਾੜਾ ਵੀ ਨਹੀਂ ਸੀ, ਚੰਗਾ ਗਾਡਰਾਂ ਤੇ ਪਾਇਆ ਸੀ ਤਾਂ ਕਰਕੇ।
ਹੂੰ ਹੂੰ। ਤੇ ਕੋਈ ਵੀ ਆਪਾਂ ਮੰਨ ਲਓ ਹਨਾ, ਆਪਾਂ ਕੰਮ ਦੀ ਗੱਲ ਕਰ ਲਈਏ, ਸ਼ੁਰੂ ਕਰਦੇ ਹਾਂ ਇੱਕ ਤਾਂ ਉਹ ਸਮਾਂ ਬਹੁਤ ਲੈ ਜਾਂਦਾ ਹਨਾ, ਇੱਕ ਪੈਸਾ ਬੜਾ ਲੱਗਦਾ ਹੈਗਾ, ਬੜੀ ਮਿਹਨਤ ਕਰਕੇ ਜੋੜਿਆ ਹੋਣਾ, ਅੱਖਾਂ ਦੇ ਮੂਹਰੇ ਮੰਨ ਲਓ ਡਿੱਗ ਜਾਣਾ ਹਨਾ, ਕਿਵੇਂ ਕੀ ਸੋਚਿਆ ਸੀ ਉਦੋਂ, ਕੀ ਹੋਇਆ?
ਹਾਂਜੀ ਹਾਂਜੀ ਹਾਂ ਹਾਂਜੀ। ਵੇਖੋ ਜੀ, ਆਪਾਂ ਤਾਂ ਇਹੀ ਸੋਚਿਆ ਸੀ ਕਿ ਚੱਲ ਹੁਣ ਮਾਲ ਬਣ ਗਿਆ ਜੀ, ਚੰਗਾ ਕਮਾਈ ਦੇਣ ਲੱਗ ਪਈਆਂ ਸੀ। ਹੁਣ ਕਿਵੇਂ ਸੂਣ ਵਾਲੀਆਂ ਕਮਾਈ ਤਾਂ ਸਾਰੀ ਲੈ ਗਈਆਂ ਜੀ। ਆਖਰ ਜੋ ਵੀ ਨ- ਕਮਾਈ ਹੋਣੀ ਸੀ ਆਪਾਂ ਨੂੰ, ਜੋ ਅਕਸਰ ਉਹਨੇ ਵੀ ਸੂਣਾ ਸੀ, ਹੁਣ ਸੂ ਕੇ ਤੇ ਆਪ ਵੀ ਨਾਲ ਹੀ ਮਰ ਗਈਆਂ ਜੀ, ਹਨਾ।
ਹੂੰ।
ਇਹਦੇ ਵਿੱਚ ਬਹੁਤ ਨੁਕਸਾਨ ਜੀ ਹੋਇਆ ਸਾਡਾ ਜੀ।
ਹੂੰ, ਸ਼ੁਰੂ ਤੋਂ ਕਿੰਨੇ ਤੋਂ ਕੀਤੇ ਸੀਗੇ?
ਸ਼ੁਰੂ ਤੋਂ ਅਸੀਂ ਵੀਹ ਪੱਚੀ ਬੱਕਰੀਆਂ ਲਿਆਂਦੀਆਂ ਸੀ। ਉਦੋਂ ਅਸੀਂ ਲਈ ਸੀ ਸੱਤ ਅੱਠ ਹਜ਼ਾਰ ਰੁਪਏ ਦੀ ਬੱਕਰੀ ਜੀ ਇੱਕ ਬੱਕਰੀ, ਮਿਹਨਤ ਕਰਕੇ।
ਮਿਹਨਤ ਕਰਕੇ ਸਾਰਾ ਬਣਾਇਆ।
ਹਾਂ ਜੀ, ਜੋ ਇਹ ਬਣਾਈਆਂ ਕਿਤੇ ਅੱਸੀ ਹੋ ਜਾਂਦੀਆਂ ਸੀ, ਕਿਤੇ ਸੱਤਰ ਜੀ, ਕਿਤੇ ਨੱਬੇ ਵੀ ਹੋ ਜਾਂਦੀਆਂ ਸੀ ਬੱਕਰੀਆਂ, ਕਿਵੇਂ ਕਿਵੇਂ ਸੂਤ ਆਇਆ ਜੀ, ਹਨਾ।
ਹੂੰ।
ਤੇ ਉਹਦੇ ਨਾਲ ਵਧੀਆ ਚੱਲਿਆ ਸੀ ਜੀ, ਕਾਰੋਬਾਰ ਚੰਗਾ ਚੱਲਦਾ ਰਿਹਾ ਸੀ।
ਨੁਕਸਾਨ ਕਾਫੀ ਹੋ ਗਿਆ ਹੋਣਾ ਨਾ, ਜਿਸ ਤਰ੍ਹਾਂ ਦੇ ਨਾਲ ਤੁਸੀਂ ਮਿਹਨਤ ਕਰਕੇ ਬਣਾਇਆ ਸੀਗਾ।
ਨੁਕਸਾਨ ਕਾਫੀ, ਹਾਂ ਜੀ ਹਾਂ, ਮਿਹਨਤ ਕਰਕੇ, ਹਾਂ ਜੀ ਹਾਂ।
ਹੁਣ ਤਾਂ ਟਾਈਮ ਕਾਫੀ ਲੱਗ ਜਾਣਾ ਉੱਠਣ ਨੂੰ ਉਸ ਸਥਿਤੀ 'ਚ।
ਹਾਂ ਜੀ ਹਾਂ, ਉਹੀ ਤਿੰਨ ਚਾਰ ਸਾਲਾਂ ਤੋਂ ਉਹੀ ਰਹਿ ਗਈਆਂ ਜੀ, ਵੀਹ ਪੱਚੀ ਬੱਕਰੀਆਂ ਰਹਿ ਗਈਆਂ, ਉਹ ਵੀ ਕੋਈ ਮੇਮਣੀਆਂ ਨਿੱਕੀਆਂ ਨਿੱਕੀਆਂ। ਚੰਗੀਆਂ ਬੱਕਰੀਆਂ ਤਾਂ ਸਾਰੀਆਂ ਹੀ ਮਰ ਗਈਆਂ ਜੀ, ਜਿਹੜੀਆਂ ਵੱਡੀਆਂ ਬੱਕਰੀਆਂ ਸੀ ਜੀ।
ਅੱਛਾ, ਜਿਹੜੀਆਂ ਮੈਂ ਵੱਡੀਆਂ ਸੀਗੀਆਂ ਉਹ,
ਬ- ਵੱਡੀਆਂ ਬੱਕਰੀਆਂ ਤਾਂ ਸਾਰੀਆਂ ਹੀ ਮਰ ਗਈਆਂ ਜੀ। ਤੇ ਜੋ ਬਚੀਆਂ, ਹਾਂ, ਜ਼ਖਮੀ ਨੌ ਦਸ ਬੱਕਰੀਆਂ ਹੈਗੀਆਂ ਜੀ, ਜ਼ਖਮੀ ਹੋ ਗਈਆਂ ਜੀ, ਹਾਂ।
ਇਹ ਜਿਹੜੀਆਂ ਬਚੀਆਂ ਜ਼ਖਮੀ ਕਿੰਨੀਆਂ ਹੋ ਗਈਆਂ? ਅੱਛਾ, ਉਹ ਜ਼ਖਮੀ ਹੋ ਗਈਆਂ ਹੈਗੀਆਂ
ਤੇ ਦੂਜੀਆਂ ਕਿਹੜੀਆਂ ਬਚੀਆਂ ਉਹ ਤਾਂ ਨਿੱਕੀ ਹੈ ਜੀ, ਕੋਈ ਐਡੀ ਉਹ ਬੱਕਰੀ ਛੋਟੀਆਂ, ਹਾਂ।
ਛੋਟੀਆਂ।
ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਸੀ ਜ਼ਿਆਦਾ ਤੌਰ ਤੇ ਉਹੀ ਨੁਕਸਾਨ ਹੋਇਆ ਸੂਣ ਵਾਲੀਆਂ ਬੱਕਰੀਆਂ ਦਾ ਜੀ।
ਹੂੰ। ਕੋਈ ਧਿਆਨ ਚ ਲਿਆਂਦਾ ਪ੍ਰਸ਼ਾਸਨ ਦੇ, ਆਇਆ ਪ੍ਰਸ਼ਾਸਨ ਕੋਈ ਦੱਸਿਆ ਤੁਹਾਨੂੰ?
ਹਾਂ ਜੀ ਹਾਂ, ਆਏ ਜੀ ਕੁਛ ਤਾਂ ਅਸੀਂ ਤਾਂ ਉਧਰ ਨੱਪਣ ਨੱਪਣ ਜਾ ਵੜੇ ਸੀ ਬੱਕਰੀਆਂ, ਆਏ ਸੀ ਮੈਨੂੰ ਲੱਗਦਾ ਮੁਲਾਜ਼ਮ ਜੀ, ਕੋਈ ਡਾਕਟਰ ਵੀ ਆਏ ਸੀ ਜੀ, ਸਾਰੇ ਲਿਖ ਕੇ, ਤਹਿਸੀਲਦਾਰ ਵੀ ਆਏ ਸੀ ਜੀ, ਤੇ ਸਾਰੇ ਲਿਖ ਕੇ ਲੈ ਕੇ ਗਏ ਆ।
ਹੂੰ। ਲੈ ਕੇ ਲੈ ਕੇ
ਵੇਖੋ ਜੀ ਹੁਣ ਸਰਕਾਰ ਕੀ ਕਰ ਰਹੀ ਹੈ ਜੀ, ਹਨਾ ਜੀ।
ਕੋਈ ਮੰਗ ਅ, ਕਰਦੇ ਹੋ ਪ੍ਰਸ਼ਾਸਨ ਤੋਂ ਵੀ ਸਾਡਾ ਕੁਛ?
ਮੰਗ ਤਾਂ ਹੈਗੀ ਹੈ ਜੀ, ਵੇਖੋ ਜੀ ਇੰਨਾ ਨੁਕਸਾਨ ਹੋਇਆ ਜੀ, ਅਕਸਰ ਸਾਡੇ ਕੋਲ ਕਿਹੜਾ ਜੀ ਅਮੀਰ ਬੰਦੇ ਆ ਜੀ, ਹਨਾ ਜੀ, ਕਿ ਗਰੀਬ ਬੰਦੇ ਆ ਜੀ, ਮਸਾਂ ਤਾਂ ਉਹਦੇ ਕੰਨ ਨੂੰ ਬੱਚੇ ਵੀ ਅਕਸਰ ਸਾਰਾ ਕੁਛ ਖਰਚਾ ਪਾਣੀ ਸਾਰਾ ਇਹਨਾਂ ਤੋਂ ਹੀ ਚੱਲਦਾ ਸੀ।
ਹੂੰ। ਔਖਾ ਮਿਹਨਤ।
ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਸਾਡਾ ਜੋ ਬਣਦਾ ਹੱਕ ਦਿੱਤਾ ਜਾਵੇ, ਹਨਾ ਜੀ।
ਹੂੰ। ਇਕੱਲੇ ਰਹਿੰਦੇ ਸੀ ਬਾਈ ਕਿ ਨਾਲ ਵੀ ਮੰਨ ਲਓ ਚਾਚੇ ਤਾਇਆਂ ਦੇ ਇਕੱਠੇ ਹੀ ਹੋ ਤੁਸੀਂ?
ਨਹੀਂ, ਅਸੀਂ ਸਾਡੇ ਤਾਏ ਚਾਚੇ ਦਾ ਥੋੜ੍ਹਾ ਕੁ ਦੂਰ ਰਹਿੰਦੇ ਆ ਜੀ।
ਹੂੰ। ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਸਾਡੇ ਘਰਾਂ ਦੀ ਹੈ ਜੀ, ਸਾਰੇ ਜੀ ਘਰ ਆਹ ਕਿਹੜੇ ਨਾਲ ਨਾਲ ਊਂ ਤਾਂ ਘਰਾਂ ਦੇ ਆ, ਮੈਂ ਤੇ ਮੇਰਾ ਬ੍ਰਦਰ ਤੇ ਇੱਕ ਫਾਦਰ ਸਾਹਿਬ ਆਪਣੇ, ਇਹ ਜਾਂਦੇ, ਅਸੀਂ ਤਿੰਨੇ ਬੱਕਰੀਆਂ ਦਾ ਫੁੱਲ ਸੰਭਾਲ ਰਹੇ ਸੀ।
ਹੂੰ। ਜੋ ਦੋਨੇ ਵੀ ਇਹੀ ਕਰਦੇ ਸੀ।
ਹਾਂ।
ਠੀਕ, ਬਹੁਤ ਨੁਕਸਾਨ ਆ ਜਿਹੜਾ ਹੋਇਆ ਹੈਗਾ, ਸੱਤ ਅੱਠ ਲੱਖ ਤੋਂ ਜਿਹੜਾ ਨੁਕਸਾਨ ਆ ਹੋ ਚੁੱਕਿਆ ਹੈਗਾ। ਹਰਪ੍ਰੀਤ ਜੀ, ਬੜੀ ਮੰਦਭਾਗੀ ਘਟਨਾ ਹਨਾ, ਪੂਰੇ ਪੰਜਾਬ ਦੇ ਹਾਲਾਤ ਹੀ ਜਿਹੜੇ ਬਰਸਾਤੀ ਪਾਣੀ ਹੋ ਗਿਆ, ਹੜ੍ਹਾਂ ਨੇ ਹਨਾ ਹਾਲਾਤ ਖਰਾਬ ਕਰ ਛੱਡੇ ਆ। ਇੱਧਰ ਛੋਟਾ ਕਿਸਾਨ ਸੀਗਾ, ਕਾਫੀ ਨੁਕਸਾਨ ਆ ਜਿਹੜਾ ਕਰਤਾ।
ਦੇਖੋ, ਜਦੋਂ ਦਾ ਰਾਤ ਦੀ ਇਹ ਘਟਨਾ ਵਾਪਰੀ ਆ, ਪਿੰਡ ਦੇ ਵਿੱਚ ਤਰਾਸ ਤਰਾਸ ਹੋ ਰਹੀ ਆ।
ਹੂੰ ਹੂੰ
ਬੇਜ਼ਬਾਨਾਂ ਦੀਆਂ ਇੰਨੀਆਂ ਜ਼ਿਆਦਾ ਮੌਤਾਂ, ਜਿਹੜਾ ਇੱਕ ਪਿੰਡ ਤੇ ਕਹਿਰ ਬਣ ਕੇ ਟੁੱਟਣ ਵਾਲੀ ਗੱਲ।
ਹੂੰ
ਪਰਿਵਾਰ ਤਾਂ ਦੇਖੋ, ਰਾਤ ਦੀ ਪਰਿਵਾਰ ਨੇ ਰੋਟੀ ਨਹੀਂ ਖਾਧੀ ਹੈ, ਮਤਲਬ ਸਾਰੇ ਪਰਿਵਾਰ ਦੇ ਦਿਮਾਗ ਤੇ ਬੋਝ ਬਣਿਆ ਹੋਇਆ।
ਹੂੰ
ਚਾਰ ਪੰਜ ਸਾਲ ਲੱਗ ਗਏ, ਮਤਲਬ ਪਰਿਵਾਰ ਨੇ ਆਪਦੀ ਕਮਾਈ ਕਰਕੇ ਇੱਥੋਂ ਤੱਕ ਪਹੁੰਚੇ ਤੇ ਅੱਜ ਉਹਨਾਂ ਦਾ ਜਿਹੜਾ ਮਤਲਬ ਚੁੱਲ੍ਹਾ ਨਹੀਂ ਤਪਿਆ, ਘਰ ਵਿਹਲਾ ਹੋ ਗਿਆ। ਇਹ ਬਹੁਤ ਦੁਖਦਾਈ ਆ,
ਬਹੁਤ ਔਖਾ ਹੋ ਜਾਂਦਾ ਵੀ ਜਿਵੇਂ ਇੰਨੀ ਮਿਹਨਤ ਕਰਨੀ, ਸਮਾਂ ਵੀ ਲੱਗਣਾ ਹਨਾ, ਉੱਤੋਂ ਇੰਨਾ ਨੁਕਸਾਨ ਹੋ ਗਿਆ।
ਬਹੁਤ ਔਖਾ। ਹਾਂ,
ਜੇਕਰ ਇਸ ਦੀ ਭਰਪਾਈ ਕਰਨੀ ਹੋਵੇ ਤਾਂ ਮੇਰੇ ਖਿਆਲ 'ਚ ਬਹੁਤ ਟਾਈਮ ਲੱਗ ਜਾਣਾ ਹੁਣ ਉੱਥੇ ਸਥਿਤੀ ਜਾਣ 'ਚ।
ਬੜਾ ਜੀ, ਬੜਾ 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 ਲੰਮਾ ਸਮਾਂ। ਤੁਸੀਂ ਦੇਖੋ ਵੀ ਦਸ ਪੰਦਰਾਂ ਲੱਖ ਦਾ ਮਤਲਬ ਮਾਲ ਜਿਹੜਾ ਬੱਕਰੀਆਂ ਚਲੀਆਂ ਗਈਆਂ, ਦਸ ਕੋਈ ਅੱਠ ਦਸ ਲੱਖ ਦਾ ਜਿਹੜਾ ਇਹਨਾਂ ਦਾ ਬਰਾਂਡਾ ਜ਼ਮੀਨਦੋਜ਼ ਹੋਇਆ, ਤੇ ਇਹ ਦੂਰੀ ਭਰਪਾਈ ਆ, ਇਹ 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 ਮਤਲਬ ਕਿਤੇ ਵੀ ਪੂਰੀ ਨਹੀਂ ਕੀਤੀ ਜਾ ਸਕਦੀ।
ਹੂੰ ਹੂੰ ਬਾਪੂ ਜੀ ਨੇ ਤੁਹਾਡਾ? ਹਾਂ
ਹਾਂਜੀ ਹਾਂ ਬਾਪੂ।
ਪਿਤਾ ਜੀ।
ਬਾਪੂ, ਕਾਫੀ ਨੁਕਸਾਨ ਹੋ ਗਿਆ ਹਨਾ, ਤੇ ਕੀ ਕਹੋਗੇ?
ਹਾਂਜੀ ਹਾਂਜੀ।
ਪਹਿਲਾਂ ਤਾਂ ਮਿਹਨਤ ਬੜੀ ਕਰਨੀ ਪੈ ਗਈ ਤੁਹਾਨੂੰ ਹਨਾ ਤੇ।
ਮਿਹਨਤ ਦਾ ਜੀ ਪੰਜਾਂ ਸੱਤਾਂ ਸਾਲਾਂ 'ਚ ਮਸਾਂ ਬਣਾਈਆਂ ਸੀਗੀਆਂ, ਉਹ ਬਣ ਤੇ ਆਈਆਂ, ਹੁਣ ਆਮਦਨ ਦੇਣ ਲੱਗੀਆਂ ਸੀ ਤੇ ਹੁਣ ਇਹ ਵਿਚਾਰੀਆਂ ਮਰ ਗਈਆਂ।
ਹੂੰ ਹੂੰ
ਹੁਣ ਤੈਨੂੰ ਪਤਾ ਪੰਜ ਚਾਰ ਸਾਲ ਫੇਰ ਲੱਗਣਗੇ।
ਟਾਈਮ ਲੱਗ ਹੂੰ
ਇਹਦੇ ਤੇ ਕੀਤਾ ਸੀਗਾ, ਹੁਣ ਹੀ ਆਮਦਨ ਹੋਣ ਲੱਗੀ ਸੀਗੀ।
ਪਰ ਹੂੰ
ਬਾਕੀ ਤਿੰਨੇ ਪਿਓ ਪੁੱਤ ਚਾਰ ਦੇ ਖੇਤੀ ਬੰਨੀ ਦਾ ਘੱਟ ਹੀ ਸੀ ਖਿਆਲ ਇਹਨਾਂ ਤੇ ਸੀ।
ਸਹਾਇਕ ਧੰਦੇ ਦੀ ਗੱਲ ਕਰਦੇ ਆ ਹਨਾ, ਲੱਗਦਾ ਕਿ ਸਰਕਾਰ ਨੂੰ ਵੀ ਮੰਨ ਲਓ ਸਹਾਇਤਾ ਕਰਨੀ ਚਾਹੀਦੀ ਹਨਾ, ਫੇਰ ਹੀ ਕਿਸਾਨ ਗਾਂਹ ਤੋਂ ਸਹਾਇਕ ਧੰਦੇ ਦੇ ਵੱਲ ਜਾਣਗੇ।
ਹਾਂ ਹਾਂਜੀ, ਚਾਹੀਦੀ ਹੈ ਇਹ ਤਾਂ ਜੀ, ਫੇਰ ਹੀ ਇਹ ਹੋਰ ਪਾਈਆਂ ਜਾਣਗੀਆਂ ਕੋਈ ਦਸ ਵੀਹ ਤਾਂ ਫੇਰ ਤਾਂ ਚਾਰ ਦਾ ਫਾਇਦਾ।
ਹੂੰ ਹਾਂ ਹੂੰ
ਇਹਨਾਂ ਪਿੱਛੇ ਨਾ ਤਾਂ ਹੁਣ ਜਾਣ ਜੋਗੀ ਸਹਾਇਤਾ ਮਿਲ ਗਈ ਤਾਂ ਚੱਲ ਅਗਲਾ ਦਸ ਵੀਹ ਹੋਰ ਲੈ ਲੂਗਾ, ਮਗਰ ਫੇਰ ਕੰਮ ਚੱਲ ਪਊ, ਕੰਮ ਚੱਲ ਪਊਗਾ।
ਹੂੰ ਹੂੰ ਘਾਟਾ ਹੂੰ ਵੀ ਉਹਨਾਂ ਖਰਚਾ ਤਾਂ ਪੂਰਾ ਹੋ ਜੇ ਹਨਾ, ਵੀ ਉਹ ਬੈਲੈਂਸ ਬਣ ਜੇ ਉਹਨਾਂ ਸਿਸਟਮ।
ਹਾਂਜੀ ਹਾਂ, ਖਰਚਾ ਪੂਰਾ ਫੇਰ ਤੇ ਲਈਆਂ ਜਾਣਗੀਆਂ ਹੋਰ ਕੋਈ ਦਸ ਪੰਦਰਾਂ ਤੇ ਚੱਲ ਕੰਮ ਚੱਲ ਪਊਗਾ।
ਹੂੰ ਬਿਲਕੁਲ।
ਹਾਂਜੀ।
ਤਾਂ ਇਹ ਹਾਲਾਤ ਨੇ ਜਿਹੜੇ ਬਾਰਿਸ਼ ਦੇ ਕਾਰਨ ਮੁਕਤਸਰ ਦੇ ਪਿੰਡ ਝੰਬੇਲ ਵਾਲੀ ਬਣੇ ਨੇ। ਇੱਕ ਵਾਰ ਇਹ ਜਿਹੜਾ ਸ਼ੈੱਡ ਬਣਿਆ ਹੋਇਆ ਸੀ, ਉਹਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਇਹ ਜਦੋਂ ਰਾਤ ਲਗਾਤਾਰ ਕੱਲ ਬਾਰਿਸ਼ ਲਗਾਤਾਰ ਪਈ ਹੈਗੀ ਆ, ਔਰ ਦੱਸਦੀ ਕਿ ਲਗਾਤਾਰ ਹੀ ਮੁਕਤਸਰ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਸੀਗੀ, ਔਰ ਲਗਾਤਾਰ ਜਿਹੜੀ ਕੱਲ ਬਾਰਿਸ਼ ਹੋਈ ਹੈਗੀ ਆ, ਉਸ ਦੇ ਨਾਲ ਇਹ ਜਿਹੜਾ ਸ਼ੈੱਡ ਹੈ ਕਿਸਾਨ ਨੇ ਬਣਾਇਆ ਹੋਇਆ ਸੀ। ਦੋ ਢਾਈ ਕਿੱਲੇ ਸਿਰਫ ਜ਼ਮੀਨ ਹੈਗੀ ਆ, ਉਹ ਵੀ ਸੇਮ ਵਾਲੀ ਦੱਸੀ ਜਾ ਰਹੀ ਹੈਗੀ ਹੈ, ਕਹਿੰਦੇ ਸੇਮ ਵਾਲੀ ਜ਼ਮੀਨ ਹੈਗੀ ਆ, ਔਰ ਉਸੇ ਤੇ ਜਿਹੜਾ ਗੁਜ਼ਾਰਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ। ਔਰ ਇਹ ਸਹਾਇਕ ਧੰਦੇ ਵਜੋਂ ਜਿਹੜਾ ਚਲਾਇਆ ਹੋਇਆ ਸੀਗਾ, ਔਰ ਬੱਕਰੀਆਂ ਨੇ ਜਿਹੜੀਆਂ ਸੱਤਰ ਦੇ ਕਰੀਬ ਉਦੋਂ ਇਸ ਟਾਈਮ ਜਦੋਂ ਇਹ ਚਰਾ ਕੇ ਇੱਥੇ ਲੈ ਕੇ ਆਏ ਨੇ, ਠੱਲ ਰੱਖ ਖੜੀਆਂ ਕੀਤੀਆਂ ਨੇ, ਉਸ ਤੋਂ ਬਾਅਦ ਜਦੋਂ ਰੋਟੀ ਖਾਣ ਦੇ ਲਈ ਗਏ ਆ, ਤਾਂ ਜਦੋਂ ਮੀਂਹ ਦੇ ਕਾਰਨ ਇਹ ਜਿਹੜਾ ਸ਼ੈੱਡ ਆ ਬਿਲਕੁਲ ਡਿੱਗ ਜਾਂਦਾ ਹੈਗਾ ਔਰ ਜਿਹੜੀ ਇਹ ਦੇਖ ਸਕਦੇ ਹੋ ਇੱਟਾਂ ਹੈਗਾ, ਮਲਬਾ ਹੈਗਾ, ਇਸ ਦੇ ਹੇਠਾਂ ਜਿਹੜੀਆਂ ਬੱਕਰੀਆਂ ਨੇ ਉਹ ਦਬ ਜਾਂਦੀਆਂ ਨੇ ਔਰ ਪੱਚੀ ਦੇ ਕਰੀਬ ਜਿਹੜੀਆਂ ਬੱ- ਅ, ਬੱਕਰੀਆਂ ਸੀਗੀਆਂ ਉਹਨਾਂ ਦੀ ਮੌਤ ਹੋ ਜਾਂਦੀ ਹੈਗੀ ਆ ਔਰ ਜਿਹੜੀਆਂ ਬਾਕੀ ਦਸ ਦੇ ਉੱਪਰ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਉਹ ਬੱਕਰੀਆਂ ਜ਼ਖਮੀ ਹੋ ਗਈਆਂ ਨੇ, ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈਗਾ। ਬੜੀ ਮਿਹਨਤ ਕੀਤੀ ਸੀ ਕਿਸਾਨ ਨੇ। ਕਿਸਾਨ ਦਾ ਕਹਿਣਾ ਕਿ ਸਾਨੂੰ ਚਾਰ ਪੰਜ ਸਾਲ ਜਿਹੜੇ ਲੱਗ ਗਏ ਸੀਗੇ ਜਦੋਂ ਇਹ ਅ, ਸਹਾਇਕ ਧੰਦਾ ਸ਼ੁਰੂ ਕੀਤਾ ਹੈਗਾ, ਵੀ ਇਹ ਸੋਚ ਕੇ ਸ਼ੁਰੂ ਕੀਤਾ ਸੀਗਾ ਕਿ ਜਦੋਂ ਇਹ ਬੱਕਰੀਆਂ ਜ਼ਿਆਦਾ ਹੋ ਜਾਣਗੀਆਂ ਘਰ ਦਾ ਗੁਜ਼ਾਰਾ ਜਿਹੜਾ ਸਾਰਾ ਉਹ ਚੱਲਣਾ ਸ਼ੁਰੂ ਹੋ ਜਾਊਗਾ। ਬੜੀਆਂ ਉਮੀਦਾਂ ਹੁੰਦੀਆਂ ਜਦੋਂ ਕੰਮ ਸ਼ੁਰੂ ਅ, ਕਰਦਾ ਕੋਈ ਵੀ ਵਿਅਕਤੀ ਤਾਂ ਬਹੁਤ ਉਮੀਦਾਂ ਦੇ ਨਾਲ ਹੀ ਉਹ ਜਿਹੜਾ ਕੰਮ ਆ ਉਹ ਅ, ਚਾਲੂ ਕੀਤਾ ਜਾਂਦਾ ਹੈਗਾ। ਇਹ ਜਿਹੜਾ ਹੁਣ ਸਮਾਂ ਸੀਗਾ ਚਾਰ ਪੰਜ ਸਾਲ ਲਗਾਏ ਨੇ ਇੱਥੋਂ ਤੱਕ ਪਹੁੰਚਣ ਦੇ ਲਈ, ਉਹ ਸਮਾਂ ਵੀ ਖਰਾਬ ਹੋਇਆ, ਉਹ ਜਿਹੜਾ ਉਲਟਾ ਨੁਕਸਾਨ ਹੋਇਆ ਹੈਗਾ। ਇਹ ਕੁਦਰਤ ਦਾ ਕਹਿਰ ਆ, ਕੁਝ ਕਹਿ ਨਹੀਂ ਸਕਦੇ ਕਿ ਨੁਕਸਾਨ ਆ ਜਿਹੜਾ ਸੱਤ ਅੱਠ ਲੱਖ ਰੁਪਈਆ ਜਿਹੜਾ ਦੱਸਿਆ ਜਾ ਰਿਹਾ ਕਿ ਕਿਸਾਨ ਦੇ ਵੱਲੋਂ ਹੋ ਗਿਆ ਔਰ ਜਿਹੜੀਆਂ ਹੁਣ ਬੱਕਰੀਆਂ ਜ਼ਖਮੀ ਨੇ ਉਹਨਾਂ ਦਾ ਵੀ ਇਲਾਜ ਹੋਣਾ ਹੈਗਾ। ਹਾਲਾਂਕਿ ਇਸ ਦੇ ਵਿੱਚ ਇਹ ਵੀ ਦੇਖਣ ਨੂੰ ਆਇਆ ਕਿ ਜਿਹੜਾ ਪ੍ਰਸ਼ਾਸਨ ਆ ਉਹ ਟਾਈਮ ਦੇ ਨਾਲ ਪਹੁੰਚਿਆ। ਕਿਤੇ ਇਹ ਹੁੰਦਾ ਕਿ ਜਦੋਂ ਅਜਿਹੀਆਂ ਘਟਨਾ ਹੋ ਜਾਂਦੀਆਂ ਨੇ ਪ੍ਰਸ਼ਾਸਨ ਟਾਈਮ ਤੇ ਦੋਸ਼ ਲੱਗਦੇ ਹੁੰਦੇ ਨੇ ਕਿ ਨਹੀਂ ਪਹੁੰਚਦਾ, ਲੇਕਿਨ ਪ੍ਰਸ਼ਾਸਨ ਜ਼ਰੂਰ ਪਹੁੰਚਿਆ, ਲੇਖ ਲਿਖਾ ਜਿਹੜਾ ਕਰਕੇ ਲੈ ਗਏ ਨੇ। ਹਾਲਾਂਕਿ ਕਿਸਾਨ ਦੇ ਵੱਲੋਂ ਜਿਹੜਾ ਇਹ ਮੰਗ ਕੀਤੀ ਗਈ ਹੈ ਕਿ ਕਾਫੀ ਨੁਕਸਾਨ ਆ ਜਿਹੜਾ ਸਾਡਾ ਹੋਇਆ ਹੈਗਾ, ਉਸ ਦਾ ਜਿਹੜਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਇਹ ਮੁਕਤਸਰ ਦੇ ਪਿੰਡ ਝੰਬੇਲਵਾਲੀ ਦੀਆਂ ਤਸਵੀਰਾਂ ਸੀਗੀਆਂ ਜਿੱਥੇ ਰਾਤ ਸ਼ੈੱਡ ਡਿੱਗਣ ਦੇ ਕਾਰਨ ਜਿਹੜੀਆਂ ਵੀਹ ਤੋਂ ਪੱਚੀ ਦੇ ਕਰੀਬ ਜਿਹੜੀਆਂ ਬੱਕਰੀਆਂ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ ਔਰ ਦਸ ਤੋਂ ਬਾਰਾਂ ਬੱਕਰੀਆਂ ਨੇ ਜਿਹੜੀਆਂ ਉਹ ਜ਼ਖਮੀ ਹੋ ਚੁੱਕੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ।